ਸਾਡੀਆਂ ਭੈਣਾਂ ਆਈਆਂ, ਬੱਚੀਆਂ ਆਈਆਂ, ਕਹਿਣਗੀਆਂ ਸਾਨੂੰ ਤਾਂ ਕੁਝ ਸੁਣਾਇਆ ਹੀ ਨਹੀਂ। ਸੋ ਇੱਕ ਵਰਲਡ ਲੈਵਲ ਦਾ ਭੈਣੋ ਬੱਚਿਓ ਝਗੜਾ ਹੈ, ਉਹ ਕਹੋਗੇ ਤੁਸੀਂ ਕਿਹੜਾ? ਉਹ ਨਾ ਆਪਣੇ ਇਜ਼ਰਾਈਲ ਦਾ ਤੇ ਫਲਸਤੀਨ ਦਾ ਝਗੜਾ ਹੈ, ਨਾ ਉਹ ਯੂਕਰੇਨ ਦਾ ਤੇ ਰਸ਼ੀਆ ਦਾ ਝਗੜਾ ਹੈ, ਇਹ ਆ ਨੂੰਹ ਤੇ ਸੱਸ ਦਾ ਝਗੜਾ। ਇਹਦੇ ਵਿੱਚ ਤੁਸੀਂ ਕਹੋਗੇ ਵੀ ਇਹ ਝਗੜਾ ਕਿਉਂ ਹੈ? ਮੈਂ ਆਪਣੇ ਉਸਤਾਦ ਸੂਬੇਦਾਰ ਹੰਸ ਸਿੰਘ ਨੂੰ ਪੁੱਛਿਆ, ਮੈਂ ਕਿਹਾ ਜੀ ਉਸਤਾਦ ਜੀ ਗੱਲ ਕੀ ਹੈ? ਤਾਂ ਉਹਨਾਂ ਟਾਈਮਾਂ ਦੇ ਵਿੱਚ ਫਿਰ ਮੈਨੂੰ ਉਹਨੇ ਅੱਜ ਤੋਂ ਸੂਬੇਦਾਰ ਸਾਹਿਬ ਨੇ 15 ਸਾਲ ਪਹਿਲਾਂ ਕਿਹਾ ਵੀ ਜਿਹੜੀਆਂ ਲੜਕੀਆਂ ਉਹ ਪੜ੍ਹ ਲਿਖ ਗਈਆਂ, ਐਮਏ, ਐਮਫਿਲ, PhD, ਵੱਡੀਆਂ ਵੱਡੀਆਂ ਡਿਗਰੀਆਂ ਕਰ ਗਈਆਂ, ਤੇ ਜਿਹੜੀਆਂ ਸੱਸਾਂ ਨੇ ਉਹਨਾਂ ਦਾ ਥੋੜ੍ਹਾ ਜਿਹਾ ਹੱਥ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਜੀ ਆਇਆਂ ਨੂੰ। ਸੋ ਨਾ ਪੁੱਛ ਲਿਆ ਕਰੋ। ਉਹਨਾਂ ਦਾ ਜਿਹੜਾ ਪੜ੍ਹਾਈ ਪੱਖੋਂ ਹੱਥ ਤੰਗ ਹੈ, ਤੇ ਪੜ੍ਹੇ ਲਿਖੇ ਤੇ ਅਨਪੜ੍ਹ ਬੰਦੇ ਦੀ ਗਰਾਰੀ ਦੇ ਦੰਦੇ ਨਹੀਂ ਮਿਲਦੇ, ਉੱਥੇ ਫਰੈਕਸ਼ਨ ਹੋ ਜਾਂਦੀ ਹੈ। ਤੇ ਮੈਂ ਇੱਕ ਗੱਲ ਆਮ ਹੀ ਕਿਤਾਬਾਂ 'ਚ ਪੜ੍ਹੀ ਹੈ, ਜਦੋਂ ਕਿਤਾਬਾਂ ਪੜ੍ਹਦੇ ਆ ਤੇ ਜ਼ਿੰਦਗੀ ਜਿਉਣ ਦਾ ਢੰਗ ਮਿਲਦਾ ਹੈ। ਤੇ ਇੱਕ ਆ ਗਈ ਬੱਚੀ, ਆ ਗਈ ਸਹੁਰੇ ਘਰ, ਤੇ ਸੱਸ ਦਾ ਸੁਭਾਅ ਥੋੜ੍ਹਾ ਜਿਹਾ ਰੁੱਖਾ, ਤੇ ਸਰਦਾਰ ਘਰ ਵਾਲੇ ਮੁੰਡੇ ਦਾ ਸੁਭਾਅ ਬੜਾ ਚੰਗਾ। ਤੇ ਘਰ ਵਾਲਾ ਆਪਣੀ ਘਰ ਵਾਲੀ ਸਰਦਾਰਨੀ ਨੂੰ ਕਹਿੰਦਾ, ਗੱਲ ਸੁਣ ਸਰਦਾਰਨੀਏ, ਮਾਂ ਸਾਡੀ ਜ਼ਬਾਨ ਦੀ ਥੋੜ੍ਹੀ ਜਿਹੀ ਕੌੜੀ ਹੈ, ਜ਼ਬਾਨ ਦੀ ਕੌੜੀ ਆ, ਪਰ ਦਿਲ ਦੀ ਬੜੀ ਚੰਗੀ ਹੈ, ਇਹਦਾ ਗੁੱਸਾ ਨਾ ਕਰੀਂ। ਤੇ ਕੁੜੀ ਨੇ ਕੰਨਾਂ 'ਚ ਤੇਲ ਪਾ ਲਿਆ ਤੇ 8-9 ਮਹੀਨੇ ਜਮਾਂ ਨਹੀਂ ਬੋਲੀ। ਤੇ ਸੱਸ ਨੇ ਬੜਾ ਬੁਲਾ ਬੁਲਾ ਕੇ ਵੇਖਿਆ, ਬੜੀਆਂ ਬੋਲੀਆਂ, ਕਦੇ ਕੱਟੇ ਵਿੱਚ ਦੀ, ਕਦੇ ਵੱਛੇ ਵਿੱਚ ਦੀ, ਕਦੇ ਕੰਧ ਵਿੱਚ ਦੀ, ਕਦੇ ਕੌਲੇ ਵਿੱਚ ਦੀ, ਬੜਾ ਕੁਝ ਕਿਹਾ, ਪਰ ਮਾਂ ਦੀ ਧੀ ਨੇ ਜਮਾਂ ਕੁਝ ਨਾ ਬੋਲੀ। ਇੱਕ ਦਿਨ ਨੂੰਹ ਦੇ ਮਨ 'ਚ ਆ ਗਿਆ ਵੀ ਸੱਸ 9 ਮਹੀਨੇ ਹੋ ਗਏ ਬੋਲਦੀ ਰਹਿੰਦੀ ਹੈ, ਅੱਜ ਥੋੜ੍ਹਾ ਜਿਹਾ ਮੈਂ ਵੀ ਬੋਲ ਕੇ ਵੇਖ ਲਾਂ, ਉਹੀ ਖਿਆਲ ਆ ਗਿਆ। ਤੇ ਰਸੋਈ ਦਾ ਹੋ ਗਿਆ ਬਲਬ ਫਿਊਜ਼। ਤੇ ਆ ਕੇ ਕਹਿੰਦੀ ਸ਼ਾਮ ਨੂੰ, ਕਹਿੰਦੀ, ਸਰਦਾਰ ਜੀ ਰੋਟੀ ਖਾਣੀ ਹੈ? ਕਹਿੰਦਾ ਹਾਂ। ਕਹਿੰਦੀ, ਫਿਰ ਰਸੋਈ 'ਚ ਤਾਂ ਹਨੇਰਾ ਹੈ। ਕਹਿੰਦਾ, ਬਲਬ ਬਦਲ ਦਿੰਦੇ ਆ। ਤੇ ਉਹ ਆਂਹਦੀ ਬਦਲ ਦੇ, ਪਰ ਉਹਨੇ ਕਿਉਂ ਕਿਹਾ ਬਦਲ ਦੇ? ਆਪਣੇ ਪੰਜਾਬੀਆਂ ਦੀ ਕਹਾਵਤ ਹੈ, ਜੋੜੀਆਂ ਜੱਗ ਥੋੜ੍ਹੀਆਂ ਪਰ ਨਰੜ ਬਥੇਰੇ। ਉਹਦਾ ਕਾਰਨ ਕੀ ਸੀ? ਕੁੜੀ ਦਾ ਕੱਦ ਥੋੜ੍ਹਾ ਜਿਹਾ ਜ਼ਿਆਦਾ ਸੀ, ਸਰਦਾਰ ਦਾ ਕੱਦ ਥੋੜ੍ਹਾ ਜਿਹਾ ਘੱਟ ਸੀ। ਉਹਨੇ ਤਾਂ ਛੇੜਨਾ ਸੀ ਵੀ ਬਲਬ ਕਿਵੇਂ ਬਦਲਦਾ ਹੈ। ਕਹਿੰਦੀ ਬਦਲ ਦੇ। ਉਹ ਭੱਜਿਆ ਆਇਆ, ਆ ਕੇ ਕਹਿੰਦਾ ਕੱਢ ਅਲਮਾਰੀ ਚੋਂ ਨਵਾਂ ਬਲਬ। ਕੱਢਿਆ, ਜਦੋਂ ਹੋਲਡਰ ਕੋਲੇ ਗਿਆ, ਕਹਿੰਦਾ ਇਹ 2.5-3 ਫੁੱਟ ਨੀਵਾਂ ਰਹਿ ਗਿਆ। ਤੇ ਕੁੜੀ ਹੱਸਦੀ ਹੱਸਦੀ ਪੱਲੂ ਲੈ ਗਈ ਦੰਦਾਂ 'ਚ। ਕਹਿੰਦੀ ਜੀ ਹੁਣ ਕੀ ਕਰਾਂ? ਕਹਿੰਦਾ ਕਰਨਾ ਕੀ ਹੈ, ਬਾਹਰ ਸਟੂਲ ਪਿਆ, ਚੱਕ ਲਿਆ, ਉਹਦੇ ਤੇ ਚੜ੍ਹ ਕੇ ਮੈਂ ਬਲਬ ਬਦਲ ਦਿੰਦਾ। ਕੁੜੀ ਭੱਜੀ ਗਈ, ਸਟੂਲ ਚੱਕ ਲਿਆਈ, ਰੱਖਤਾ। ਫੇਰ ਚੜ੍ਹ ਗਿਆ ਸਰਦਾਰ ਛਾਲ ਮਾਰ ਕੇ, ਕਹਿੰਦਾ ਲੈ ਮੈਂ ਪਹਿਲਾਂ ਪੁਰਾਣਾ ਬਲਬ ਲਾਹ ਦਿਆਂ। ਕਹਿੰਦਾ ਇਹ, ਤੇ ਬਾਹਰ ਮਾਂ ਮੁੰਡੇ ਦੀ ਉਹ ਵੀ ਖੜ੍ਹੀ ਵੇਖੀ ਜਾਂਦੀ ਸੀ ਵੀ ਕੋਈ ਗੜਬੜ ਹੈ ਜਿਹੜੀ ਦੋ ਵਾਰੀ ਮੁੰਡੇ ਨੂੰ ਰਸੋਈ 'ਚ ਸੱਦਿਆ ਨਾ। ਉਹ ਵੀ ਤਿਆਰ ਹੋ ਕੇ ਬਾਹਰ 'ਚ ਖੜ੍ਹ ਗਈ ਤੇ ਮੁੰਡਾ ਚੜ੍ਹ ਗਿਆ ਬਲਬ ਬਦਲਣ ਵਾਸਤੇ। ਕਹਿੰਦਾ ਇਹ, ਤੇ ਡਾਕਟਰ ਸਾਹਿਬ ਚਾਰ ਕੁ ਉਂਗਲਾਂ ਫੇਰ ਨੀਵਾਂ ਰਹਿ ਗਿਆ। ਤੇ ਹੁਣ ਕੁੜੀ ਤੋਂ ਹਾਸੇ ਬਿਨਾਂ ਰਿਹਾ ਨਾ ਗਿਆ। ਵੇਖ ਲਿਆ ਟੇਢੀ ਅੱਖ ਨਾਲ ਵੀ ਸਾਸੂ ਮਾਂ ਵੀ ਖੜ੍ਹੀ ਹੈ ਬਾਹਰ। ਕੁੜੀ ਪਤਾ ਕੀ ਕਹਿੰਦੀ? ਕਹਿੰਦੀ ਮਾਂ ਵਰਗਾ ਨਾ ਹੋਵੇ ਤਾਂ, ਜੇ ਚਾਰ ਉਂਗਲਾਂ ਹੋਰ ਵਧਿਆ ਹੁੰਦਾ ਤੇ ਬਲਬ ਨਾ ਬਦਲ ਲੈਂਦਾ। ਤੇ ਮਾਂ ਖੜੀ ਸੀ ਬਾਹਰ ਚ, ਕਹਿੰਦੀ ਨੀ ਬੇਅਕਲੇ, ਨੀ ਸੁੱਡਲੇ, ਕੀ ਆਂਹਦੀ ਹੈ ਮੇਰੇ ਮੁੰਡੇ ਨੂੰ? ਕਹਿੰਦੀ ਮਾਤਾ ਜੀ ਮੈਂ ਕੁਝ ਨਹੀਂ ਕਿਹਾ, ਮੈਂ ਤਾਂ ਸੱਚ ਕਿਹਾ। ਕਹਿੰਦੀ ਕੀ ਆਖਿਆ? ਕਹਿੰਦੀ ਮੈਂ ਤਾਂ ਇਹ ਕਿਹਾ ਵੀ ਮਾਂ ਵਰਗਾ ਨਾ ਹੋਵੇ ਤਾਂ ਕੱਦ ਛੋਟਾ ਰਹਿ ਗਿਆ, ਜੇ ਕਿਤੇ ਕੱਦ ਵੱਡਾ ਹੁੰਦਾ, ਚਾਰ ਉਂਗਲਾਂ ਹੋਰ ਵਧਿਆ ਹੁੰਦਾ ਤੇ ਬਲਬ ਨਾ ਬਦਲ ਦਿੰਦਾ। ਫਿਰ ਮਾਂ ਤਾਂ ਮਾਂ ਹੀ ਸੀ ਨਾ, ਮਾਂ ਤਾਂ ਮਾਂ ਹੀ ਸੀ। ਪਤਾ ਕੀ ਕਹਿੰਦੀ? ਕਹਿੰਦੀ ਨੀ ਬੇਅਕਲੇ, ਨੀ ਘੱਟ ਅਕਲ ਵਾਲੀਏ, ਬੋਲਣਾ ਸਿੱਖ ਲੈ, ਇਹ ਤੇਰੇ ਘਰ ਵਾਲੇ ਦਾ ਕੱਦ ਘੱਟ ਨਹੀਂ ਆ, ਪਤੰਦਰ ਜਿਹੜਾ ਸਟੂਲ ਲੈ ਕੇ ਆਈ ਆ ਇਹਦਾ ਕੱਦ ਘੱਟ ਹੈ। ਉਹਨੇ ਉਧਰ ਨੂੰ ਗੱਲ ਮੋੜਤੀ। ਸੋ ਗੱਲ ਇਹ ਆ ਵੀ ਵਿਚਾਰਾਂ ਦੇ ਵਿੱਚ ਫਰਕਸ਼ਨ ਹੁੰਦੀ ਹੈ, ਦਿਲ ਤਾਂ ਸਾਡੇ ਉਹੀ ਹੁੰਦੇ ਨੇ, ਸਾਰਾ ਕੁਝ ਉਹੀ ਹੁੰਦਾ। ਆਓ।